बहनों भाइयों, इसरो से, ਕਿਉਂਕਿ ਆਪਣੀ ਇਸਰੋ ਹੈ ਨਾ ਕੰਪਨੀ, ਜਿਵੇਂ ਉਹਨਾਂ ਦੀ ਨਾਸਾ ਹੈ, ਆਪਣੀ ਇਸਰੋ ਹੈ ਜਿਹੜੀ ਸ਼੍ਰੀ ਹਰੀਕੋਟਾ ਤੋਂ ਲਾਂਚਿੰਗ ਹੁੰਦੀ ਹੈ। इसरो से मेरा पुराना नाता है। ਮੈਂ ਕਿਹਾ ਯਾਰ ਐਡਾ ਗੱਪ, ਅੱਠਵੀਂ ਦੀ ਡਿਗਰੀ ਨਹੀਂ ਲੱਭ ਰਹੀ, ਗੱਲਾਂ ਇਸਰੋ ਦੀਆਂ ਕਰ ਰਿਹਾ ਹੈ। ਪੁਰਾਣਾ ਨਾਤਾ ਕਿਵੇਂ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ, ਇਹ ਬੰਦਾ ਤਾਂ ਜੁਗਾੜੀ ਹੈ। ਮੈਂ ਕਿਹਾ ਜੋੜੂ ਹੁਣ ਇਹ ਕਿਵੇਂ? ਦੱਸੋ ਜੀ ਕਿਵੇਂ इसरो से पुराना नाता? ਕਹਿੰਦਾ जब मैं स्कूल में पढ़ता था, पढ़ाई में मेरा हाथ तंग था, तीसरी चौथी कक्षा में पढ़ता था, जब मैं स्कूल जाता था तो टीचर कहता था अब तू इसरो में बैठ, अब इसरो में, अब इसरो में, इसलिए इसरो से मेरा पुराना नाता। ਕੀ ਕੁਛ ਪੱਲੇ ਪੈ ਗਿਆ ਓਏ ਮੁਲਕ ਦੇ। ਮੈਂ ਕਿਹਾ ਉਹ ਕੀ ਕੁਛ ਪੱਲੇ ਪੈ ਗਿਆ ਓਏ, ਡਰੀਏ ਡਰੀਏ ਕਰਤਾਰੋਂ ਡਰੀਏ। ਉਹ ਮੈਂ ਕਿਹਾ ਇਹ ਚੱਲਣੇ ਪੈ ਰਹੇ ਨੇ ਹੁਣ, ਦੇਖ ਲਓ ਤੁਸੀਂ। ਉਹ ਆਈਆਈਟੀ ਖੜਗਪੁਰ ਦਾ ਇੰਜੀਨੀਅਰ, ਆਈਆਰਐਸ ਅਫਸਰ, ਧਰਮ ਪਤਨੀ ਵੀ ਆਈਆਰਐਸ ਕਮਿਸ਼ਨਰ, ਇਨਕਮ ਟੈਕਸ ਕਮਿਸ਼ਨ ਦੇ ਬਾਰੇ ਮਸ਼ਹੂਰ ਹੈ ਕਿ ਉੱਥੇ ਚਪੜਾਸੀ ਵੀ ਬੋਰੀਆਂ ਭਰ ਕੇ ਲਿਜਾਂਦੇ ਆ ਨੋਟਾਂ ਦੇ ਚਪੜਾਸੀ, ਤੇ ਕਮਿਸ਼ਨਰ ਦਾ ਬੋਰੀਆਂ ਕੀ ਟਰੱਕ ਹੀ ਭਰ ਸਕਦੇ ਸੀ, ਪਰ ਬੰਦੇ ਨੇ ਸਾਰੀਆਂ ਨੌਕਰੀਆਂ ਨੂੰ ਲੱਤ ਮਾਰ ਕੇ ਦੇਸ਼ ਦੇ ਹੱਕ 'ਚ ਖੜ ਕੇ ਖੜ ਗਿਆ। ਆ ਤੁਹਾਡੇ ਸਾਹਮਣੇ ਖੜ। ਜੋ ਦੁਨੀਆ ਭਰ ਦੀਆਂ ਜੋ ਦੁਨੀਆ ਭਰ ਦੀਆਂ ਗਾਲਾਂ ਕੇਜਰੀਵਾਲ ਨੂੰ ਪੈ ਰਹੀਆਂ ਨੇ, ਜੋ ਬੀਜੇਪੀ ਨੇ ਉਹ ਆਪਣੀ ਜਿਹੜੀ ਟਰੋਲ ਆਰਮੀ ਜਿਉਂ ਲੱਗਦੇ ਆ ਤੜਕੇ ਉੱਠ ਕੇ ਕੇਜਰੀਵਾਲ ਕੇਜਰੀਵਾਲ, ਇਹਨੂੰ ਅੰਦਰ ਕਰਾਂਗੇ, ਇਹਨੂੰ ਬਾਹਰ ਕਰਾਂਗੇ, ਇਹਨੂੰ ਐਂ ਕਰਾਂਗੇ, ਇਹਨੂੰ ਉਹ ਕਰਾਂਗੇ। ਦੱਸੋ ਜੀ ਵਿਗਾੜ ਕੀ ਦਿੱਤਾ ਜਨਾਬ ਅਸੀਂ? ਸਾਨੂੰ ਲੋੜ ਕੀ ਸੀ ਜੇ ਇਹ ਚੱਜ ਦੇ ਨਿਕਲ ਆਉਂਦੇ? ਜੇ ਇਹ ਚੱਜ ਦੇ ਨਿਕਲ ਆਉਂਦੇ ਸਾਨੂੰ ਲੋੜ ਕੀ ਸੀ? ਮੈਂ ਤਾਂ ਕਲਾਕਾਰ ਸੀ, ਸੰਜੀਵ ਅਰੋੜਾ ਵਧੀਆ ਆਪਦੀ ਇੰਡਸਟਰੀ ਚਲਾਉਂਦਾ ਸੀ, ਇਹ ਕਮਿਸ਼ਨਰ ਸੀ, ਕੋਈ ਕੋਈ ਸਾਡਾ ਵਕੀਲ ਸੀ। ਸਾਨੂੰ ਕੀ ਲੋੜ ਸੀ ਵੀ ਆਹ ਪੰਗਿਆਂ 'ਚ ਪੈਣ ਦੀ? ਤੜਕੇ ਉੱਠ ਕੇ ਪੰਜਾਬ ਵਾਲੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ, ਬਾਜਵੇ ਹੋਰੀ ਉਹ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਕੀ ਕਰੀਏ ਜੀ ਹੁਣ ਦੱਸੋ, ਮੈਂ ਮਾੜਾ ਕੀ ਕਰਤਾ ਸੀ? ਬਸ ਤੜਕੇ ਲੱਗ ਜਾਂਦੇ ਭਗਵੰਤ ਮਾਨ, ਨੋ ਨੋ ਨੋ। ਮੇਰਾ ਨਾਂ ਲੈ ਕੇ ਕਿਸੇ ਵੀ ਲੀਡਰ ਕੋਲੇ ਨਾ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਂ ਲੈ ਦਿਓ, ਚੀਕ ਮਾਰ ਦਿਓ, ਨਾ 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 ਉਹਨਾਂ ਦੀ ਗੱਲ ਨਾ ਕਰੋ, ਲੈ ਲੈ ਲੈ। ਕਿਉਂਕਿ ਅਸੀਂ ਸੱਚ ਬੋਲਦੇ ਹਾਂ, ਕਿਉਂਕਿ ਅਸੀਂ ਭੇਤ ਖੋਲਦੇ ਹਾਂ, ਤਾਂ ਕਰਕੇ ਡਰਦੇ ਆ। ਤਿੰਨ।